ਈਸਾਈ ਮਸੀਹ ਭਾਈਚਾਰੇ ਨੂੰ, ਪਾਸਟਰਾਂ ਨੂੰ ਔਰ ਸਾਰੇ ਬਿਸ਼ਪਾਂ ਨੂੰ ਮੇਰੇ ਵੱਲੋਂ ਜੈ ਮਸੀਹ ਕੀ। ਅਸੀਂ ਮਿਲ ਕੇ ਆਪਣੇ ਧਰਮ ਨੂੰ ਬਚਾਈਏ ਔਰ ਅੰਕੁਰ ਨਰੂਲਾ ਦੀਆਂ ਫੋਟੋਆਂ ਉਤਾਰ ਕੇ ਯਿਸੂ ਦੀਆਂ ਫੋਟੋਆਂ ਨੂੰ ਆਪਣੇ ਘਰਾਂ 'ਚ ਲਗਾਈਏ। ਇਹ ਸਾਨੂੰ ਹਿੰਮਤ ਕਰਨੀ ਪੈਣੀ ਹੈ ਔਰ ਜਦ ਕੋਈ ਝੂਠਾ ਨਬੀ ਸਾਡੇ ਵਿੱਚ ਆ ਜਾਂਦਾ ਹੈ ਤਾਂ ਉਹਦੇ ਕੋਲੋਂ ਸਾਨੂੰ ਬਚਣ ਦੀ ਜ਼ਰੂਰਤ ਹੈ। ਔਰ ਇਹ ਝੂਠਾ ਮਸੀਹ ਹੈ। ਔਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹਦਾ ਵੱਡਾ ਝੂਠ ਤੁਹਾਨੂੰ ਮੈਂ ਬੋਲ ਕੇ ਬਸ ਦੱਸਦਾ ਹਾਂ ਕਿ ਇਹਨੇ ਵੱਡਾ ਝੂਠ ਕੀ ਬੋਲਿਆ। ਵੱਡਾ ਝੂਠ ਅੰਕੁਰ ਨਰੂਲੇ ਦਾ ਇਹ ਹੈ ਕਿ ਅੰਕੁਰ ਨਰੂਲਾ ਜੀ ਕਹਿੰਦੇ ਹਨ ਕਿ ਗਰੋਵਰ ਦੇ ਜਤਿੰਦਰ ਪ੍ਰਧਾਨ ਜਿਹੜਾ ਇਹਨਾਂ ਦਾ, ਉਹਦਾ ਇਹ 10,000 ਆਂਸੂ ਪਿਆ। 10,000 ਆਂਸੂ ਜਿਹੜਾ ਉਹਦੀ ਅੱਖਾਂ 'ਚ ਪਿਆ, ਉਹਦੀ ਜਦੋਂ ਅੱਖਾਂ 'ਚ ਇੰਨਾ ਪਾਣੀ ਵਗਿਆ, ਉਹਦੀ ਅੱਖਾਂ ਕੋਈ ਨਹੀਂ ਬਹਿ ਗਈ। ਉਹਦੇ ਸਿਰ 'ਤੇ ਟੈਂਕੀ ਲੱਗੀ ਹੋਈ ਸੀ ਕਿ ਜਾਂ ਪਿੱਛੋਂ ਕੋਈ ਪਾਈਪ ਲਗਾਇਆ ਹੋਇਆ ਸੀ ਤੇ ਪਿੱਛੋਂ? ਜੇ ਕੋਈ ਆਂਸੂ ਕਹਿ ਦਿੰਦੇ, ਅਸੀਂ ਮੰਨ ਜਾਂਦੇ। ਜੇ ਕੋਈ ਤੁਸੀਂ ਆਪ ਹੀ ਕਹਿ ਦਿੰਦੇ ਕਿ ਮੇਰੇ ਬਹੁਤ ਵਗੇ ਆਂਸੂ, ਤੋ ਨਾਲ ਹੀ ਜਦ ਉਹਨੇ ਆਪ ਦੀ ਟੈਸਟਮਨੀ ਦਿੱਤੀ ਤਾਂ ਉਹ ਕਹਿੰਦਾ ਜੀ, ਮਤਲਬ ਮੇਰੇ ਕੋਲ ਤੇ ਉੱਥੇ ਗਿਆ ਸੀ, ਇੱਧਰ ਉੱਧਰ ਹੋ ਗਿਆ, ਤਾਂ ਅੱਗੇ ਤੋਂ ਨਹੀਂ ਹੁੰਦਾ। ਤੇ ਉਹਦੀ ਅੱਖਾਂ ਵਿੱਚ ਦੱਸਦੀ ਹੀ ਨਹੀਂ ਸੀ ਵੀ ਇਹਨੇ ਕੋਈ ਮਾਫੀ ਮੰਗੀ ਹੋਈ ਹੈ। ਉਹਨੇ ਮਾਫੀ ਕੋਈ ਮੰਗੀ ਹੋਵੇ, ਦੱਸਦੀ ਨਹੀਂ ਅੱਖਾਂ ਸੀ। ਇਹਦੇ ਨਾਲ ਵੀ ਕੋਈ ਤਸੱਲੀ ਨਹੀਂ ਸੀ। ਇਹ ਪਾਸਟਰ ਸੁਖਪਾਲ ਰਾਣਾ ਜੀ ਵੀ ਕਹਿ ਰਹੇ ਸਨ ਵੀ ਇਹਦੇ ਨਾਲ ਤਸੱਲੀ ਨਹੀਂ ਸੀ, ਕਿਉਂਕਿ ਉਹਦੀ ਗਵਾਹੀ ਜਿਹੜੇ ਦੇਣ ਦਾ ਸਟਾਈਲ ਸੀ, ਉਹਦੇ ਵਿੱਚ ਕੋਈ ਐਸਾ ਅੰਤਰ ਨਹੀਂ ਸੀ। ਔਰ ਉਸ ਤੋਂ ਬਾਅਦ ਰੌਕੀ ਜੀ ਉਸ ਨੂੰ ਫੋਨ ਲਗਾ ਲੈਂਦੇ ਆ, ਜਤਿੰਦਰ ਪ੍ਰਧਾਨ ਜੀ ਨੂੰ। ਜਦੋਂ ਲਾ ਲੈਂਦੇ ਆ ਤਾਂ ਫਿਰ ਉੱਥੇ ਬਿਲਕੁਲ ਸੱਚਾਈ ਪੇਸ਼ ਹੋ ਜਾਂਦੀ ਆ ਔਰ ਨਾਲ ਹੀ ਰੌਕੀ ਨੇ ਮੂਵੀ ਵੀ ਡਾਲ ਦਿੱਤੀ ਕਿ ਉਸ ਨੇ ਕਿਹਾ ਤੂੰ ਮਾਫੀ ਕਿਉਂ ਮੰਗੀ, ਤੂੰ ਤਾਂ ਮੰਦਰ 'ਚ ਗਿਆ ਸੀ, ਆਪਣਾ ਵਾਲਮੀਕ ਭਗਵਾਨ ਹੈ ਤੇ ਅਸੀਂ ਉਹਦੇ ਮੰਦਰ 'ਚ ਗਏ ਸੀ, ਤੇ ਇਹ 'ਚ ਮਾਫੀ ਵਾਲੀ ਕਿਹੜੀ ਗੱਲ ਹੈ? ਉਹ ਕਹਿੰਦਾ ਜੀ ਨਹੀਂ ਜੀ, ਨਹੀਂ, ਨਹੀਂ, ਤੂੰ ਕਹਿੰਦਾ ਨਹੀਂ, ਮੈਂ ਨਹੀਂ ਮੰਗੀ। ਕਹਿੰਦਾ ਉੱਥੇ ਵੀ ਮੁੱਕਰ ਗਿਆ ਬਿਲਕੁਲ, ਮੈਂ ਮੰਗੀ ਨਹੀਂ। ਤੁਸੀਂ ਕਹਿ ਰਹੇ ਹੋ ਵੀ ਉਹਨੇ ਮਾਫੀ ਮੰਗੀ, ਉਹਦੇ ਆਂਸੂ ਵਗੇ। ਆਂਸੂ ਵਗੇ ਹੋਣ ਨਾ, ਆਂਸੂਆਂ ਵਾਲਾ ਪਛਤਾਪ ਦਾ ਕੁਛ ਅੰਤਰ ਵੱਖਰਾ ਹੈ। ਆਂਸੂ ਜਿਹੜੇ ਸੀ ਨਾ, ਕਿਹਦੇ ਵਗੇ? ਸੁਲੇਮਾਨ ਪਾਤਸ਼ਾਹ ਦਾੜ੍ਹੀ ਤੇ ਡਿੱਗਾ ਤੇ ਖੁਦਾਵੰਦ ਵੀ ਮਤਲਬ ਉਹਨੂੰ ਮਾਫ ਕਰਨ ਲਈ ਤਿਆਰ ਹੋ ਗਿਆ। ਆਂਸੂ ਜਿਹੜੇ ਅੰਦਰ ਦੇ ਹਿਰਦੇ ਦੇ ਹੁੰਦੇ ਆ, ਤਾਂ ਉਹ ਮਾਫੀ ਦਿੰਦੇ, ਪਰ ਉਹ ਤਾਂ ਸਾਰੇ ਪਲਾਨ ਨਾਲ ਗਿਆ ਸੀ। ਉਹ ਦੱਸ ਰਿਹਾ ਸੀ ਕਿ ਅਸੀਂ ਤੇ ਲੀਡਰ ਹਾਂ, ਤੌਬਾ ਕੀਤੀ, ਬਪਤਿਸਮਾ ਲਿਆ ਹੋਵੇ, ਇਹ ਫੈਸਲਾ ਜੇ ਇਹੋ ਜਿਹੇ ਕਰਨੇ ਆ, ਇਹੋ ਜਿਹੇ ਕੰਮ ਕਰਨੇ ਆ, ਤੇ ਉਹ ਤੌਬਾ ਨਾ ਕਰੇ, ਬਪਤਿਸਮਾ ਨਾ ਲਵੇ। ਤੇ ਧਰਮੀ ਦਾ ਤੇ ਪਾਪੀ ਦਾ ਤਾਂ ਕੋਈ ਮੇਲ ਹੀ ਹੈ ਨਹੀਂ। ਦੁਸ਼ਟ ਅਜਿਹੇ ਨੇ ਭੋਅ ਵਰਗੇ ਹਨ, ਜਿਨ੍ਹਾਂ ਨੂੰ ਪੌਣ ਉਡਾ ਕੇ ਲੈ ਜਾਂਦਾ, ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਨਾ ਪਾਪੀ ਧਰਮੀ ਦੀਆਂ ਮੰਡਲੀ ਵਿੱਚ, ਕਿਉਂਕਿ ਯਹੋਵਾ ਧਰਮੀਆਂ ਦਾ ਰਾਹ ਜਾਣਦਾ, ਦੁਸ਼ਟਾਂ ਦਾ ਰਾਹ ਨਾਸ਼ ਕਰਦਾ। ਬਾਈਬਲ ਦੀ ਤਾਲੀਮ ਹੈ, ਅਸੀਂ ਬਾਈਬਲ ਦੇ ਦਾਇਰੇ 'ਚ ਰਹਿਣਾ। ਕੋਈ ਵੀ ਵਿਸ਼ਵਾਸੀ ਜਿਹੜਾ ਉਹ ਇਹ ਕੰਮ ਨਹੀਂ ਕਰ ਸਕਦਾ। ਸੋ ਉਸਨੇ ਵੱਡਾ ਅੰਕੁਰ ਨਰੂਲੇ ਨੇ ਝੂਠ ਬੋਲਿਆ, ਪਰ ਉਹਨੇ ਆਪਣੀ ਜ਼ੁਬਾਨ ਦੇ ਨਾਲ ਸਫਾਈ ਦਿੱਤੀ ਕਿ ਮੈਂ ਕੋਈ ਪਛਤਾਵਾ ਨਹੀਂ ਕੀਤਾ। ਸੋ ਪਛਤਾਵਾ ਨਹੀਂ ਕਰਨਾ ਸੀ, ਉਹ ਤਾਂ ਪ੍ਰਧਾਨ ਆ, ਜਿਵੇਂ ਮੋਦੀ ਪ੍ਰਧਾਨ ਆ, ਮੋਦੀ ਤਾਂ ਆਪਣੇ ਦੇਸ਼ ਦਾ ਪ੍ਰਧਾਨ ਆ, ਉਹ ਤਾਂ ਬੜਾ ਬਾਹਰ ਦਾ ਵੀ ਪ੍ਰਧਾਨ ਆ। ਤੋ ਜਦ ਮੋਦੀ ਮੰਦਰ 'ਚ ਜਾਂਦਾ ਹੈ ਤਾਂ ਥਾਲੀ ਆਪ ਪਕੜ ਕੇ ਪੂਜਾ ਕਰਦਾ ਹੈ। ਤੇ ਉਹ ਗਿਆ, ਉਸੇ ਪੂਜਾ ਕਰ ਲਈ ਉਹਨੇ, ਉਹਨੂੰ ਪਛਤਾਵਾ ਉਹਨੇ ਬਸ ਕਰ ਲਿਆ, ਉਹਨੇ ਉਦੋਂ ਪਛਤਾਵਾ ਕਰਦਾ, ਉਹਨੂੰ ਕੋਈ ਜ਼ਰੂਰਤ ਹੀ ਨਹੀਂ ਹੈ। ਸੋ ਸਮਝਣ ਦੀ ਕੋਸ਼ਿਸ਼ ਕਰੀਏ, ਇਸ ਝੂਠੇ ਮਸੀਹ ਤੋਂ ਅਸੀਂ ਬਚੀਏ, ਝੂਠੇ ਮਸੀਹ ਤੋਂ। ਇਹਦਾ ਹੰਕਾਰ ਵੀ ਇੰਨਾ ਜ਼ਿਆਦਾ ਹੈ ਤੇ ਗਲਤੀ ਕਰਕੇ ਵੀ ਮੰਨਦਾ ਨਹੀਂ ਹੈਗਾ। ਤੇ ਸੁਖਲਾਲ ਰਾਣਾ ਜੀ ਵੀ ਕਹਿੰਦੇ ਉਹ ਆਪਣੀ ਮਰਜ਼ੀ ਕਰਦੇ ਨੇ, ਇਹ ਗਲਤੀ ਕਰਕੇ ਮੰਨਦੇ ਨਹੀਂ ਹੈਗੇ। ਕਿਉਂਕਿ ਜਦ 14 ਦੇ ਵਿੱਚ, ਮਤਲਬ 15 ਤਰੀਕ ਰੱਖੀ ਸੀ, ਮੈਨੂੰ ਮਹੀਨਾ ਯਾਦ ਨਹੀਂ ਆ, ਉਦੋਂ ਤੁਸੀਂ ਕੁੱਤੇ ਕਿਹਾ ਸੀ ਈਸਾਈਆਂ ਨੂੰ, ਤਾਂ ਉਦੋਂ ਵੀ ਤੁਸੀਂ ਮਾਫੀ ਨਹੀਂ ਮੰਗੀ, ਅੰਦਰ ਖਾਤੇ ਘਾਲਾ ਮਾਲਾ ਜਿਹਾ ਕੀਤਾ, ਥੋੜ੍ਹਾ ਜਿਹਾ ਰੌਲਾ ਬਸ, ਠੀਕ ਹੈ। ਸਾਹਮਣੇ ਨਹੀਂ ਹੋ ਕੇ ਤੁਸੀਂ ਕਿਹਾ ਵੀ ਮੈਂ ਕ੍ਰਿਸਚਨਾਂ ਨੂੰ ਗਲਤ ਕਿਹਾ ਵਾ, ਮੈਨੂੰ ਸੌਰੀ ਜੀ, ਮਾਫ। ਤੁਸੀਂ ਆਪ ਹੀ ਨਹੀਂ ਮਾਫੀ ਮੰਗਦੇ, ਤੁਹਾਡੇ ਅੰਦਰ ਇੰਨਾ ਹੰਕਾਰ ਆ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਰੱਬ ਦਾ ਜਿਹੜਾ ਕਲਾਮ, ਉਹ ਕਹਿੰਦਾ ਜਦ ਤੱਕ ਦਾਣਾ ਮਰਦਾ ਨਹੀਂ, ਉਹ 'ਚ ਸਾਖ ਨਹੀਂ ਨਿਕਲਦੀ। ਤੁਸੀਂ ਤੱਕ ਮਰੇ ਹੀ ਨਹੀਂ ਹੈਗੇ, ਸਾਖ ਤਾਂ ਕਦ ਨਿਕਲਣੀ ਹੈ? ਜਿਹੜੀ ਤੁਸੀਂ ਆਹ ਕਹਿੰਦੇ ਸੀ ਮਸੀਹੀਅਤ ਨੂੰ ਕਾਮਯਾਬ ਕੀਤਾ, ਇਹ ਤਾਂ ਸਾਡੇ ਵਾਸਤੇ ਬਹੁਤ ਖਤਰਾ ਹੈ। ਇਹ ਤਾਂ ਮਨ ਪਰਿਵਰਤਨ, ਮਨ ਪਰਿਵਰਤਨ, ਮਨ ਪਰਿਵਰਤਨ। ਔਰ ਇਹ ਤੁਸੀਂ ਇਹ ਵੀ ਕਹਿੰਦੇ ਜੀ ਬਾਈਬਲ ਜਿਹੜੀ ਹੈ, ਇਹ ਤੇ ਇਹ 'ਚ ਈਸਾਈਆਂ ਦਾ ਨਾਂ ਹੀ ਨਹੀਂ ਲਿਖਿਆ ਹੋਇਆ। ਈਸ਼ਵਰ ਦੇ ਲੋਕ, ਈਸਾਈ ਲੋਕ, ਹੈਂ? ਸੋ ਇਹ ਤਾਂ ਮਤਲਬ ਜਿਹੜਾ ਬੰਦਾ ਨਹੀਂ ਮੰਨਦਾ, ਉਹਨੂੰ ਵੀ ਪਤਾ ਵੀ ਇਹ ਈਸਾਈਆਂ ਦਾ ਗ੍ਰੰਥ ਵਾ। ਪ੍ਰਸ਼ਾਸਨ ਨੂੰ ਪਤਾ, ਸਾਰੀ ਸਰਕਾਰਾਂ ਨੂੰ ਪਤਾ, ਸਭ ਨੂੰ ਪਤਾ ਕਿ ਜਿਹੜੇ ਪੱਤਰਕਾਰਾਂ ਨੂੰ ਪਤਾ ਇਹ ਗ੍ਰੰਥ ਈਸਾਈਆਂ ਦਾ ਵਾ। ਇਹ ਸਾਡਾ ਗ੍ਰੰਥ ਹੈ। ਈਸਾਈ ਮਸੀਹ ਭੈਣ ਭਰਾਓ, ਆਪਣੇ ਗ੍ਰੰਥ ਨੂੰ ਬਚਾਓ, ਆਪਣੇ ਧਰਮ ਨੂੰ ਬਚਾਓ ਤੇ ਇਹਦੇ ਜੁੰਗਲੇ ਚੋਂ ਬਚ ਜਾਓ, ਬਚ ਜਾਓ, ਬਚ ਜਾਓ। ਇਹਦਾ ਹੰਕਾਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿੱਡਾ ਵੱਡਾ। ਇਸ ਨੇ ਇੱਕ ਬਾਈਬਲ ਦਾ ਪਹਿਲੇ ਬਣਾ ਕੇ ਕੇਕ ਕੱਟਿਆ, ਜਿਹੜਾ ਸਰਾਸਰ ਗਲਤ ਕੰਮ ਸੀ। ਹੋਰ ਡਿਜ਼ਾਈਨ ਬਣਾ ਲੈਂਦਾ, ਕਿੰਨੇ ਡਿਜ਼ਾਈਨ ਆ, ਤੈਨੂੰ ਬਾਈਬਲ ਦਾ ਹੀ ਡਿਜ਼ਾਈਨ ਆਇਆ।
ਵਚਨ, ਆਹ ਵਚਨ ਖਾਧੇ ਦਾ ਸਬੂਤ ਆਉਣ ਡਿਆ। ਕਹਿੰਦੇ ਨੇ ਵਚਨ ਬੜਾ ਸਿਖਾਇਆ, ਵਚਨ ਬੜਾ ਸਿਖਾਇਆ। ਇੱਕ ਤੇਰਾ ਚੇਲਾ ਮੈਨੂੰ ਕਹਿ ਰਿਹਾ ਜੀ ਵਚਨ ਬੜਾ ਸਿਖਾਇਆ। ਆਹ ਪ੍ਰੂਫ ਵਚਨ ਦਾ ਹੀ ਆ। ਜਿਹੜੇ ਕਮੈਂਟ ਕਰ ਰਹੇ ਉਹ ਵੀ ਮਤਲਬ ਪ੍ਰੂਫ ਵਚਨ ਸਿਖਾਏ ਹੋਏ ਦਾ ਹੀ ਆ। ਅੰਕੂਰ ਨਰੂਲਾ ਜੀ, ਇਹ ਮਤਲਬ ਜਿਹੜੇ ਤੇਰੇ ਕਮੈਂਟ ਆ ਰਹੇ ਸਾਨੂੰ ਨਾ, ਉਹਦੇ ਵਿੱਚ ਵੀ ਤੇਰੇ ਪਾਸਟਰਾਂ ਦਾ, ਮਤਲਬ ਤੇਰੇ ਵਿੱਚ ਬਲੀਵਰਾਂ ਦਾ ਆ ਰਿਹਾ ਵਾ। ਸੋ ਸਾਨੂੰ ਇਹੋ ਜਿਹਾ ਕੋਈ ਖਤਰਾ ਨਹੀਂ ਹੈਗਾ, ਪਰ ਅਸੀਂ ਤੇਰੀ ਮਤਲਬ ਗੰਦਗੀ ਨੂੰ ਛੁਪੀ ਨਹੀਂ ਰਹਿਣ ਦੇਣਾ। ਉਸ ਸਮੇਂ ਵੀ ਤੂੰ ਇੱਕ ਬਾਈਬਲ ਕੱਟੀ, ਚੱਲ ਚਲੋ ਤੈਨੂੰ ਮਸੀਹਾਂ ਨੇ ਕਹਿ ਤਾ, ਈਸਾਈਆਂ ਨੇ, ਪਹਿਲੇ ਤੁਸੀਂ ਕਿ ਅਸੀਂ ਸੀ? ਤੁਸੀਂ ਰਹਿਣ ਦਿੰਦੇ, ਤੁਸੀਂ ਨਹੀਂ, ਤੁਸੀਂ 100 ਬਾਈਬਲ ਦਾ ਇਕੱਠਾ ਕਰਕੇ ਕਿ ਕੱਟਿਆ। ਔਰ ਮਸੀਹਾਂ ਨੇ ਵਿਰੋਧਤਾ ਕੀਤੀ, ਤੁਸੀਂ ਫਿਰ ਜਾ ਕੇ ਮਤਲਬ ਬਟਾਲੇ ਦੇ ਵਿੱਚ ਜਾ ਕੇ, ਬਟਾਲੇ ਦੇ ਨਾਲ ਪਿੰਡ ਜਿਹੜਾ ਕ੍ਰਿਸਚਨਾਂ ਦਾ ਪਿੰਡ, ਬੜਾ ਵੱਡਾ ਪਿੰਡ ਵਾ, ਉੱਥੇ ਤੁਸੀਂ ਜਾ ਕੇ ਮਤਲਬ ਵੱਡੀ ਸੰਗਤ ਕੀਤੀ। ਇਹਦਾ ਮਤਲਬ ਤੇ ਕੀ ਹੈ? ਸਾਡੇ ਜਿਹੜੇ ਲੋਕ ਜਿਹੜੇ ਨਾ ਬੜੇ ਰਹਿਮਦਿਲੀ ਆ, ਅਸੀਂ ਝਗੜਾ ਕਰਨ, ਫਸਾਦ ਕਰਨ ਵਾਲੇ ਲੋਕ ਨਹੀਂ ਆ। ਔਰ ਅਸੀਂ ਵੀ ਇੱਥੇ 2 ਸਾਲ ਲਿਟਰੇਚਰ ਵੰਡਿਆ, ਕਿਸੇ ਨਾਲ ਕੋਈ ਝਗੜਾ ਨਹੀਂ। ਔਰ ਤੁਹਾਡੀਆਂ ਰਿਪੋਰਟਾਂ ਇੱਦਾਂ ਦੀਆਂ ਹੁੰਦੀਆਂ, ਉੱਥੇ ਲੜਾਈ, ਉੱਥੇ ਲੜਾਈ। ਸੋ ਖੁਦਾ ਦੇ ਪਵਿੱਤਰ ਵਚਨ ਦੇ ਅਨੁਸਾਰ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਹੰਕਾਰ ਦਾ ਹੀ ਕੰਮ ਸੀ। ਤੁਸੀਂ ਹੰਕਾਰ ਕੀਤਾ। ਔਰ ਹੰਕਾਰ ਕੌਣ ਕਰਦਾ? ਉਹ ਸ਼ੈਤਾਨ ਹੀ ਹੈ ਜਿਹੜਾ ਹੰਕਾਰ ਕਰਦਾ। ਮੇਰੇ ਵਰਗਾ ਕੌਣ ਹੈ? ਮੈਂ ਉਚਾਈਆਂ 'ਤੇ ਚੜ੍ਹ ਜੂੰਗਾ, ਆਕਾਸ਼ਾਂ 'ਤੇ ਚੜ੍ਹ ਜੂੰਗਾ। ਸੋ ਇਹਦੇ ਕੋਲੋਂ ਮਸੀਹੀਓ ਬਚੋ। ਇਹਦਾ ਇੱਕ ਬਹੁਤ ਵੱਡਾ ਹੋਰ ਔਗਣ ਹੈ ਜਿਹੜਾ ਮਨ ਪਰਿਵਰਤਨ ਕਹਿੰਦੇ, किसका धर्म बदला है, किसका धर्म बदला है? ਏਲੀਆ ਕਹਿੰਦਾ ਹੈ, ਪਹਿਲਾ ਰਾਜਾ ਉਸ ਦੀ 18 ਬਾਬ ਦੀ 21 'ਚ ਲਿਖਿਆ, ਕਦ ਤੱਕ ਤੁਸੀਂ ਦੋ ਖਿਆਲਾਂ ਤੇ ਚੱਲੋਗੇ? ਜੇ ਬਾਲ ਰੱਬ ਉਹਦੀ ਪੂਜਾ ਕਰੋ, ਜੇ ਰੱਬ ਹੈ ਉਹਦੀ ਪੂਜਾ ਕਰੋ। ਔਰ ਖੁਦਾ ਦੇ ਖਾਦਮ ਨੇ ਇਸ ਗੱਲ ਦੀ ਸਿਰ ਧੜ ਦੀ ਬਾਜੀ ਲਗਾ ਕੇ ਸਾਬਤ ਕਰਤਾ ਵੀ ਏਲੀਆ ਦਾ ਖੁਦਾ ਹੀ ਖੁਦਾ ਹੈ। ਸੋ ਅੱਜ ਸਾਨੂੰ ਇਹ ਸਾਬਤ ਕਰਨਾ ਪਵੇਗਾ ਕਿ ਏਲੀਆ ਦਾ ਖੁਦਾ ਸਾਡਾ ਪਰਮੇਸ਼ਰ ਹੀ ਜ਼ਿੰਦਾ ਖੁਦਾਵੰਦ ਖੁਦਾ ਹੈ। ਔਰ ਜੋ ਵੀ ਆਦਮੀ ਜੋ ਪਛਤਾਪ ਕਰਦਾ, ਉਹ ਕਹਿੰਦਾ ਜੀ ਮਤਲਬ ਮੇਰਾ ਯਹੋਵਾ ਪਰਮੇਸ਼ਰ ਹੈ, ਮੇਰਾ ਯੀਸ਼ੂ ਪਰਮੇਸ਼ਰ ਹੈ, ਮੇਰਾ ਪ੍ਰਭੂ ਹੈ, ਉਹਦਾ ਪਛਤਾਪ ਕਰਦੇ ਆ। ਤੇ ਜਦੋਂ ਇਹਨਾਂ ਨੂੰ ਕੋਈ ਸਵਾਲ ਕਰਦਾ ਹੈ, ਮੇਰਾ ਤਾਂ ਮਨ ਪਰਿਵਰਤਨ ਹੈ। ਜਦੋਂ ਰੱਬ ਮਿਲ ਗਿਆ, ਚੰਗਿਆਈ ਮਿਲ ਗਈ, ਬਰਕਤ ਮਿਲ ਗਈ, ਪਿੱਛੇ ਕੀ ਰਹਿ ਗਿਆ? ਕਹੋ ਜੀ, ਇਹੀ ਮੇਰਾ ਧਰਮ ਹੈ, ਮੇਰਾ ਧਰਮ ਵੀ ਇਹੀ ਹੈ, ਮੇਰਾ ਸਭ ਕੁਝ ਇਹੀ ਹੈ। ਧਰਮ ਦੇ ਵਿੱਚ ਹੀ ਰੱਬ ਹੈ, ਧਰਮ ਦੇ ਵਿੱਚ ਹੀ ਰੱਬ ਹੈ। ਅਬਰਾਹਮ, ਇਸਾਕ ਦੇ ਵਿੱਚ ਹੀ ਰੱਬ ਹੈ, ਮੂਸਾ ਦੇ ਵਿੱਚ ਹੀ ਰੱਬ ਹੈ। ਕਿਸੇ ਹੋਰ ਨੂੰ ਕਹਿ ਕੇ ਕਹੋ ਵੀ ਤੁਹਾਡੇ ਦੇ ਵਿੱਚ ਰੱਬ ਨਹੀਂ ਹੈ, ਫਿਰ ਤੁਹਾਨੂੰ ਪਤਾ ਚੱਲੇਗਾ ਇਹਦੇ ਵਿੱਚ ਹੀ ਰੱਬ ਹੈ। ਆਮੀਨ।